ਪ੍ਰੀਤ ਅਤੇ ਉਸ ਦਾ ਜੇਠ ਘਰ ਵਿੱਚ ਇਕੱਲੇ ਸੀ। ਉਸ ਦੇ ਜੇਠ ਦੀ ਕੋਈ ਜ਼ਿਆਦਾ ਉਮਰ ਨਹੀਂ ਸੀ। ਉਹ ਸਾਰਾ ਦਿਨ ਆਪਣੇ ਦੁਪੱਟੇ ਨਾਲ ਆਪਣੇ ਆਪ ਨੂੰ ਢੱਕਦੀ ਰਹਿੰਦੀ ਤੇ ਕੰਮ ਕਰਦੀ। ਕਈ ਵਾਰੀ ਦੁਪੱਟਾ ਉਤਰ ਜਾਂਦਾ ਤਾਂ ਉਸ ਦਾ ਜੇਠ ਉਸ ਨੂੰ ਅਜੀਬ ਨਜ਼ਰਾਂ ਨਾਲ ਵੇਖਦਾ। ਉਸ ਨੂੰ ਬਹੁਤ ਸ਼ਰਮ ਆਉਂਦੀ। ਉਹ ਥੋੜ੍ਹੇ ਭਾਰੇ ਸਰੀਰ ਦੀ ਮਾਲਕ ਸੀ, ਇਸ ਲਈ ਢੱਕ ਕੇ ਰੱਖਣਾ ਆਪਣੇ ਆਪ ਨੂੰ ਮੁਸ਼ਕਲ ਸੀ। ਇੱਕ ਦਿਨ ਉਹ ਰਾਤ ਨੂੰ ਰੋਟੀ ਦੇ ਕੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਸੌਣ ਗਈ, ਪਰ ਜਦੋਂ ਸਵੇਰੇ ਉੱਠੀ ਤਾਂ ਬੈੱਡ ਦੀ ਚਾਦਰ ਉੱਤੇ ਕੁਝ ਅਜੀਬ ਹੀ ਸਫੇਦ ਰੰਗ ਦੇ ਦਾਗ ਸੀ। ਆਖਰ ਕੌਣ ਸੀ ਜੋ ਉਸ ਦੇ ਕਮਰੇ ਵਿੱਚ ਇਹ ਸਭ ਕਰਕੇ ਜਾਂਦਾ, ਕਿਉਂਕਿ ਉਹ ਤਾਂ ਦਰਵਾਜ਼ਾ ਬੰਦ ਕਰ ਦਿੰਦੀ ਸੀ, ਪਰ ਹੁਣ ਇਹ ਰੋਜ਼ ਹੀ ਹੁੰਦਾ ਸੀ। ਜੇਠ ਦਾ ਰਵੱਈਆ ਵੀ ਬਦਲ ਰਿਹਾ ਸੀ। ਉਹ ਇੱਦਾਂ ਧਿਆਨ ਰੱਖਦਾ ਜਿੱਦਾਂ ਕੋਈ ਆਪਣੀ ਘਰਵਾਲੀ ਦਾ ਰੱਖਦਾ। ਉਸ ਦੀ ਆਦਤ ਸੀ ਸਵੇਰ ਹੁੰਦੇ ਹੀ ਪਹਿਲਾਂ ਨਹਾਉਣ ਜਾਂਦੀ। ਇੱਕ ਦਿਨ ਉਹ ਬਾਥਰੂਮ ਵਿੱਚੋਂ ਨਿਕਲੀ ਸੀ ਕਿ ਉਸ ਦੀ ਨਜ਼ਰ ਸਾਹਮਣੇ ਆਪਣੇ ਕਮਰੇ ਵਿੱਚ ਗਈ, ਜਿੱਥੋਂ ਉਸ ਦਾ ਜੇਠ ਨਿਕਲ ਰਿਹਾ ਸੀ। ਉਸ ਦੇ ਹੱਥ ਵਿੱਚ ਇੱਕ ਲਿਫਾਫਾ ਸੀ। ਪ੍ਰੀਤ ਸੋਚ ਰਹੀ ਸੀ ਕਿ ਉਸ ਦੇ ਕਮਰੇ ਵਿੱਚੋਂ ਕੀ ਲੈ ਕੇ ਜਾ ਰਿਹਾ ਸੀ। ਉਸ ਨੇ ਸੋਚ ਲਿਆ ਸੀ ਕਿ ਅੱਜ ਰਾਤ ਉਹ ਜਾਗ ਕੇ ਵੇਖੂਗੀ ਕਿ ਆਖਰ ਕਮਰੇ ਵਿੱਚ ਕੌਣ ਆਉਂਦਾ ਹੈ। ਉਹ ਜਾਣ-ਬੁੱਝ ਕੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਸੌਂ ਗਈ। ਉਸ ਨੇ ਆਪਣਾ ਨਾਈਟ ਸੂਟ ਵੀ ਪਾਇਆ ਸੀ ਤੇ ਲਾਈਟ ਬੰਦ ਕਰ ਦਿੱਤੀ ਤੇ ਬੈੱਡ 'ਤੇ ਪਈ ਸੀ। ਸੌਣ ਦੀ ਐਕਟਿੰਗ ਕਰ ਰਹੀ ਸੀ, ਬਿਲਕੁਲ ਚੁੱਪ ਸੀ। ਥੋੜ੍ਹੀ ਦੇਰ ਬਾਅਦ ਇੱਕ ਹਲਚਲ ਹੋਈ। ਉਸ ਨੂੰ ਲੱਗਿਆ ਉਸ ਦਾ ਜੇਠ ਪਾਣੀ ਪੀਣ ਆਇਆ, ਪਰ ਕੋਈ ਉਸ ਦੇ ਕਮਰੇ ਵੱਲ ਆ ਰਿਹਾ ਸੀ। ਕਮਰੇ ਵਿੱਚ ਦਾਖਲ ਹੋਇਆ ਤਾਂ ਬੱਤੀ ਬੰਦ ਸੀ। ਉਸ ਨੇ ਆਪਣੇ ਸਾਹ ਖਿੱਚ ਕੇ ਸੌਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਦੇਖਣਾ ਚਾਹੁੰਦੀ ਸੀ ਕਿ ਕਮਰੇ ਵਿੱਚ ਕੌਣ ਸੀ। ਅਗਲੇ ਪਲ ਉਸ ਨੂੰ ਬਰਦਾਸ਼ਤ ਕਰਨਾ ਔਖਾ ਹੋ ਗਿਆ ਤੇ ਮੁਸ਼ਕਲ ਹੋ ਗਈ ਸੀ, ਜਦੋਂ ਜੇਠ ਨੇ ਉਸ ਦੇ ਦੋਨੋਂ। ਮੇਰਾ ਨਾਂ ਰੌਸ਼ਨੀ ਹੈ। ਮੇਰੇ ਖਾਨਦਾਨ ਵਿੱਚ ਕੋਈ ਵੀ ਨਹੀਂ ਸੀ ਸਿਵਾਏ ਉਸ ਦੇ ਤਾਏ ਦੇ, ਜੋ ਕਿ ਚੰਗਾ ਇਨਸਾਨ ਸੀ। ਜਦੋਂ ਉਸ ਦਾ ਵਿਆਹ ਹੋਇਆ ਉਸ ਵਕਤ ਉਸ ਦੀ ਉਮਰ 18 ਸਾਲ ਦੀ ਸੀ। ਬਹੁਤ ਜ਼ਿਆਦਾ ਸੋਹਣੀ ਸੀ, ਪਰ ਜੋ ਉਸ ਨੂੰ ਘਰ ਮਿਲਿਆ ਉਹ ਕੋਈ ਜ਼ਿਆਦਾ ਅਮੀਰ ਨਹੀਂ ਸੀ, ਬਸ ਠੀਕ ਠਾਕ ਜਿਹਾ ਹੀ ਪਰਿਵਾਰ ਸੀ। ਉਹਨਾਂ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ, ਕਿਉਂਕਿ ਉਸ ਦੀ ਘਰਵਾਲੀ ਵਧੀਆ ਨਹੀਂ ਸੀ ਤੇ ਉਹ ਕਹਿ ਦਿੰਦੀ ਕਿ ਆਪਣੀਆਂ ਧੀਆਂ ਬਾਰੇ ਸੋਚੋ, ਇਸ ਰੌਸ਼ਨੀ ਨੂੰ ਛੇਤੀ-ਛੇਤੀ ਘਰੋਂ ਕੱਢੋ, ਨਹੀਂ ਤਾਂ ਮੇਰੀ ਧੀਆਂ ਦੇ ਰਿਸ਼ਤੇ ਨਹੀਂ ਹੋਣੇ, ਕਿਉਂਕਿ ਜੋ ਵੀ ਆਉਂਦਾ ਉਹ ਇਸ ਨੂੰ ਹੀ ਪਸੰਦ ਕਰ ਲੈਂਦਾ। ਮੈਂ ਬਹੁਤ ਜ਼ਿਆਦਾ ਸੋਹਣੀ ਸੀ ਤੇ ਮੇਰੀ ਤਾਈ ਦੀਆਂ ਧੀਆਂ ਜ਼ਿਆਦਾ ਸੋਹਣੀਆਂ ਨਹੀਂ ਸੀ। ਉਹਨਾਂ ਦਾ ਰਵੱਈਆ ਮੇਰੇ ਨਾਲ ਇੰਨਾ ਬੁਰਾ ਨਹੀਂ ਸੀ, ਸਭ ਠੀਕ ਸੀ। ਬਸ ਕਦੇ-ਕਦੇ ਤਾਈ ਨੂੰ ਗੁੱਸਾ ਆ ਜਾਂਦਾ ਤਾਂ ਉਹ ਗੁੱਸੇ ਵਿੱਚ ਬਹੁਤ ਬੋਲਦੀ ਕਿ ਰਿਸ਼ਤਾ ਮੇਰੀਆਂ ਧੀਆਂ ਲਈ ਆਉਂਦਾ ਹੈ ਤੇ ਪਸੰਦ ਇਸ ਨੂੰ ਕਰਕੇ ਚਲੇ ਜਾਂਦੇ ਨੇ। ਅਜਿਹਾ ਵੀ ਹੋਣ ਲੱਗ ਗਿਆ ਸੀ। ਜਦੋਂ ਰਿਸ਼ਤਾ ਆਉਂਦਾ ਤਾਂ ਉਹ ਮੈਨੂੰ ਲੁਕੋ ਦਿੰਦੀ। ਫਿਰ ਮੈਨੂੰ ਤੰਗ ਆ ਕੇ ਮੇਰੇ ਤਾਏ ਨੇ ਜਿਹੜਾ ਰਿਸ਼ਤਾ ਮਿਲਿਆ ਬਿਨਾਂ ਪੁੱਛੇ ਮੈਨੂੰ ਉਸ ਘਰ ਵਿੱਚ ਵਿਆਹ ਦਿੱਤਾ। ਉੱਥੇ ਕੋਈ ਵੀ ਨਹੀਂ ਸੀ।
ਮੇਰਾ ਘਰ ਵਾਲਾ ਦੂਜੇ ਸ਼ਹਿਰ ਕੰਮ ਕਰਦਾ ਸੀ, ਇਸ ਲਈ ਉਹ ਬਾਰ-ਬਾਰ ਨਹੀਂ ਆ ਸਕਦਾ ਸੀ। ਮਹੀਨੇ ਵਿੱਚ ਇੱਕ ਹਫ਼ਤੇ ਲਈ ਆਉਂਦਾ ਸੀ। ਪ੍ਰੀਤ ਸੋਚਦੀ ਸੀ, ਚਲੋ ਸ਼ੁਕਰ ਹੈ ਉਹ ਵਿਦੇਸ਼ ਵਿੱਚ ਤਾਂ ਨਹੀਂ, ਨਹੀਂ ਤਾਂ ਸਾਲਾਂ ਬਾਅਦ ਚੱਕਰ ਲੱਗਦਾ। ਘਰ ਵਿੱਚ ਕੋਈ ਨਹੀਂ ਸੀ, ਉਸ ਦਾ ਜੇਠ ਸੀ। ਉਸ ਨੇ ਕਿਹਾ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ। ਉਹ ਬਹੁਤ ਚੰਗਾ ਸੀ ਤੇ ਉਸ ਦਾ ਬਹੁਤ ਧਿਆਨ ਰੱਖਦਾ ਸੀ। ਵਿਆਹ ਤੋਂ 2 ਹਫ਼ਤੇ ਬਾਅਦ ਉਸ ਦੇ ਘਰ ਵਾਲੇ ਨੇ ਕਿਹਾ ਕਿ ਮੈਨੂੰ ਜਾਣਾ ਪੈਣਾ। ਸਿਰਫ 2 ਹਫ਼ਤੇ ਦੀ ਛੁੱਟੀ ਸੀ। ਪ੍ਰੀਤ ਨੇ ਉਸ ਨੂੰ ਉਦਾਸ ਮਨ ਨਾਲ ਵਿਦਾ ਕਰ ਦਿੱਤਾ। ਉਸ ਦੇ ਜੇਠ ਦਾ ਨਾਂ ਅਸ਼ੋਕ ਸੀ। ਉਹ ਵੀ ਕੰਮ 'ਤੇ ਜਾਂਦਾ ਸੀ ਤੇ ਜਦੋਂ ਕੰਮ 'ਤੇ ਜਾਂਦਾ, ਪ੍ਰੀਤ ਨੂੰ ਕਹਿ ਜਾਂਦਾ ਕਿ ਦਰਵਾਜ਼ਾ ਅੰਦਰੋਂ ਬੰਦ ਕਰ ਲਈਂ, ਜੇ ਕੋਈ ਆਏ ਤਾਂ ਖੋਲ੍ਹੀਂ ਨਾ, ਜੇ ਮੈਂ ਆਵਾਂ ਤਾਂ ਪੁੱਛ ਕੇ ਖੋਲ੍ਹਣਾ। ਉਹ ਧੀ ਦੀ ਤਰ੍ਹਾਂ ਉਸ ਦਾ ਧਿਆਨ ਰੱਖਦਾ ਸੀ। ਉਹ ਜਦੋਂ ਵਾਪਸ ਆਉਂਦਾ, ਪ੍ਰੀਤ ਲਈ ਕੁਝ ਨਾ ਕੁਝ ਲੈ ਕੇ ਆਉਂਦਾ। ਜੇ ਪ੍ਰੀਤ ਕਹਿ ਦਿੰਦੀ ਕਿ ਇਸ ਦੀ ਕੀ ਲੋੜ ਸੀ, ਤਾਂ ਕਹਿ ਦਿੰਦਾ ਕਿ ਤੇਰਾ ਹੁਣੀ ਵਿਆਹ ਹੋਇਆ, ਥੋੜ੍ਹੀ ਤਾਂ ਸੇਵਾ ਕਰਨੀ ਪੈਣੀ। ਇੱਕ ਵਾਰ ਤਾਂ ਕੁਝ ਅਜਿਹਾ ਲੈ ਆਇਆ ਜਿਸ ਦੀ ਪ੍ਰੀਤ ਨੂੰ ਉਮੀਦ ਨਹੀਂ ਸੀ। ਉਹ ਹੈਰਾਨ ਹੋ ਗਈ ਸੀ। ਪ੍ਰੀਤ ਦਾ ਘਰ ਵਾਲਾ ਸਿਕਿਉਰਿਟੀ ਦਾ ਕੰਮ ਕਰਦਾ ਸੀ, ਇਸ ਲਈ ਉਸ ਨੂੰ ਸਾਰਾ ਦਿਨ ਫੋਨ ਦੀ ਇਜਾਜ਼ਤ ਨਹੀਂ ਹੁੰਦੀ ਸੀ। ਰਾਤ ਨੂੰ 10 ਮਿੰਟ ਹੀ ਮੇਰੇ ਨਾਲ ਗੱਲ ਕਰਦਾ ਸੀ। ਇੰਨਾ ਥੱਕਿਆ ਹੁੰਦਾ ਸੀ, ਗੱਲ ਕਰਦਾ ਸੌਂ ਜਾਂਦਾ। ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ ਕਿਉਂਕਿ ਮੈਂ ਪੂਰਾ ਦਿਨ ਉਸ ਦੇ 10 ਮਿੰਟ ਦੀ ਉਡੀਕ ਕਰਦੀ ਸੀ। ਪਰ ਉਸ ਦੀ ਮਜਬੂਰੀ ਸੀ। ਪੂਰਾ ਦਿਨ ਗਰਮੀ ਵਿੱਚ ਧੁੱਪ ਵਿੱਚ ਖੜ੍ਹੇ ਥੱਕ ਜਾਂਦਾ, ਇਸ ਲਈ ਤਾਂ ਉਸ ਨੂੰ ਚੰਗੇ ਪੈਸੇ ਮਿਲਦੇ ਸੀ। ਇਸ ਨੌਕਰੀ ਦੀ ਲੋੜ ਨਾ ਹੁੰਦੀ ਤਾਂ ਉਹ ਕਦੀ ਮੇਰੇ ਤੋਂ ਦੂਰ ਨਾ ਰਹਿੰਦਾ। ਪਰ ਇੱਕ ਦਿਨ ਬੁਰੀ ਖਬਰ ਮਿਲੀ, ਪ੍ਰੀਤ ਦਾ ਘਰ ਵਾਲਾ ਇਸ ਦੁਨੀਆ ਤੋਂ ਚਲਾ ਗਿਆ। ਜਿਸ ਬਿਲਡਿੰਗ ਦੇ ਸਾਹਮਣੇ ਕੰਮ ਕਰਦਾ ਸੀ, ਉਸ ਬਿਲਡਿੰਗ ਵਿੱਚ ਅੱਗ ਲੱਗ ਗਈ ਸੀ। ਉਹਨਾਂ ਦੀ ਲਾਸ਼ ਵੀ ਨਹੀਂ ਮਿਲੀ ਸੀ। ਪ੍ਰੀਤ ਲਈ ਇਹ ਸਦਮਾ ਬਹੁਤ ਵੱਡਾ ਸੀ। ਵਿਆਹ ਦੇ 3 ਮਹੀਨੇ ਬਾਅਦ ਹੀ ਉਹ ਵਿਧਵਾ ਹੋ ਗਈ ਸੀ ਤੇ ਉਸ ਦੇ ਤਾਏ ਨੇ ਕਿਹਾ ਕਿ ਤੂੰ ਵਾਪਸ ਚੱਲ, ਤਾਂ ਤਾਈ ਨੇ ਰੌਲਾ ਪਾ ਦਿੱਤਾ। ਉਹਨਾਂ ਨੇ ਕਿਹਾ, ਇਹ ਤਾਂ ਵਿਆਹ ਤੋਂ 3 ਮਹੀਨੇ ਬਾਅਦ ਹੀ ਵਿਧਵਾ ਹੋ ਗਈ, ਇਹ ਤਾਂ ਮਨਹੂਸ ਹੈ। ਜਦੋਂ ਤੱਕ ਮੇਰੇ ਘਰ ਵਿੱਚ ਸੀ ਕੁਝ ਵੀ ਚੰਗਾ ਨਹੀਂ ਸੀ ਤੇ ਜਦੋਂ ਦੀ ਗਈ ਹੈ ਉਦੋਂ ਦਾ ਸਭ ਕੁਝ ਚੰਗਾ ਹੈ। ਇਸ ਲਈ ਮੈਂ ਇਸ ਨੂੰ ਆਪਣੇ ਘਰ ਵਿੱਚ ਨਹੀਂ ਲੈ ਕੇ ਜਾਣਾ। ਮਜਬੂਰੀ ਵਿੱਚ ਪ੍ਰੀਤ ਨੇ ਫੈਸਲਾ ਕੀਤਾ ਕਿ ਉਹ ਆਪਣੇ ਸਹੁਰਿਆਂ ਵਿੱਚ ਹੀ ਰਹੂਗੀ ਤੇ ਉਸ ਦੇ ਤਾਏ ਨੇ ਕਿਹਾ ਕਿ ਮੈਂ ਤੇਰੇ ਲਈ ਕੋਈ ਨਾ ਕੋਈ ਰਿਸ਼ਤਾ ਲੱਭਾਂਗਾ। ਪਰ ਪ੍ਰੀਤ ਵਿਆਹ ਨਹੀਂ ਕਰਨਾ ਚਾਹੁੰਦੀ ਸੀ ਕਿਉਂਕਿ ਉਸ ਨੂੰ ਆਪਣੇ ਘਰ ਵਾਲੇ ਨਾਲ ਬਹੁਤ ਪਿਆਰ ਸੀ ਅਤੇ ਉਹ ਨਹੀਂ ਚਾਹੁੰਦੀ ਸੀ ਕਿ ਕਿਸੇ ਦੇ ਨਾਲ ਉਹ ਵਿਆਹ ਕਰਵਾਵੇ। ਉਸ ਦਾ ਜੇਠ ਕੰਮ ਤੋਂ ਛੇਤੀ ਵਾਪਸ ਆ ਜਾਂਦਾ। ਉਸ ਨੇ ਦੇਖਿਆ ਕਿ ਉਸ ਦੇ ਕੋਲ ਹਰੇ ਰੰਗ ਦੀ ਬੈੱਡ ਦੀ ਚਾਦਰ ਸੀ। ਕਹਿਣ ਲੱਗਾ, ਇਹ ਵਿਛਾ ਕੇ ਸੌਈਂ। ਮੈਂ ਉਸ ਨੂੰ ਪੁੱਛਣਾ ਚਾਹੁੰਦੀ ਸੀ ਕਿ ਮੈਂ ਵਿਛਾ ਕੇ ਕਿਉਂ ਸੌਵਾਂ, ਉਹਨਾਂ ਨੇ ਤਾਂ ਇੰਨਾ ਹੀ ਕਿਹਾ ਸੀ ਕਿ ਤੇਰੇ ਲਈ ਲੈ ਕੇ ਆਇਆ। ਉਸ ਨੇ ਕਿਹਾ, ਇਸ ਨੂੰ ਆਪਣੇ ਬਿਸਤਰੇ 'ਤੇ ਵਿਛਾ ਲਈਂ।
ਉਂਝ ਵੀ ਘਰ ਵਿੱਚ ਕੋਈ ਜ਼ਿਆਦਾ ਚੀਜ਼ਾਂ ਨਹੀਂ ਸੀ ਤੇ ਮੈਨੂੰ ਦਹੇਜ ਦੇਣ ਵਾਲਾ ਵੀ ਕੋਈ ਨਹੀਂ ਸੀ। ਹੈਰਾਨੀ ਉਦੋਂ ਹੋਈ ਜਦੋਂ ਮੇਰੇ ਜੇਠ ਨੇ ਕਿਹਾ ਕਿ ਉਹ ਮੇਰੇ ਲਈ ਲੈ ਕੇ ਆਇਆ ਹੈ ਅਤੇ ਮੈਨੂੰ ਹੀ ਆਪਣੇ ਬਿਸਤਰੇ 'ਤੇ ਵਿਛਾਉਣੀ ਹੈ। ਅਤੇ ਸਵੇਰੇ ਉਸ ਨੇ ਮੈਨੂੰ ਕਿਹਾ ਕਿ ਮੈਨੂੰ ਚਾਦਰ ਵਾਪਸ ਕਰ ਦੇ। ਮੈਨੂੰ ਲੱਗਿਆ ਸੀ ਕਿ ਸ਼ਾਇਦ ਉਸ ਨੇ ਮੈਨੂੰ ਰੱਖਣ ਲਈ ਦਿੱਤੀ ਸੀ। ਮੈਂ ਕਿਹਾ, ਪਰ ਮੈਂ ਤਾਂ ਉਹ ਬੈੱਡ 'ਤੇ ਵਿਛਾ ਦਿੱਤੀ ਤੇ ਮੈਂ ਸੌਂ ਵੀ ਗਈ ਸੀ। ਉਸ ਨੇ ਕਿਹਾ, ਕੋਈ ਗੱਲ ਨਹੀਂ, ਠੀਕ ਕੀਤਾ, ਪਰ ਹੁਣ ਮੈਨੂੰ ਵਾਪਸ ਕਰ ਦੇ। ਮੈਂ ਉਹ ਚਾਦਰ ਚੁੱਕੀ ਤੇ ਵਾਪਸ ਕਰ ਦਿੱਤੀ। ਉਸ ਨੇ ਲਿਫਾਫੇ ਵਿੱਚ ਪਾ ਲਈ ਤੇ ਆਪਣੇ ਨਾਲ ਲੈ ਗਿਆ। ਵੇਖਣ ਲਈ ਨਵੀਂ ਲੱਗਦੀ ਸੀ, ਸ਼ਾਇਦ ਮਹਿੰਗੀ ਸੀ ਤੇ ਮੋੜਨ ਚਲੇ ਗਏ। ਮੈਂ ਉਹਨਾਂ ਨੂੰ ਕੁਝ ਵੀ ਨਾ ਕਿਹਾ, ਪਰ ਅੱਜ ਰਾਤ ਨੂੰ ਮੈਨੂੰ ਨੀਂਦ ਬਹੁਤ ਵਧੀਆ ਆਈ ਸੀ। ਪਿਛਲੇ ਕੁਝ ਦਿਨਾਂ ਤੋਂ ਮੈਂ ਸਾਰੀ ਰਾਤ ਰੋਂਦੀ ਰਹਿੰਦੀ ਸੀ। ਇੱਦਾਂ ਲੱਗਦਾ ਸੀ ਕਿ ਦੁਨੀਆ ਵਿੱਚ ਕੁਝ ਵੀ ਨਹੀਂ। ਸੋਚਦੀ ਸੀ ਕਾਸ਼ ਮੇਰਾ ਘਰ ਵਾਲਾ ਆ ਕੇ ਕਹੇ ਕਿ ਮੈਂ ਠੀਕ ਹਾਂ, ਪਰ ਇਹ ਸਿਰਫ ਮੇਰੇ ਦਿਲ ਦਾ ਵਹਿਮ ਸੀ। ਇਸ ਲਈ ਥੋੜ੍ਹਾ ਕੋਈ ਵਾਪਸ ਆ ਜਾਂਦਾ ਹੈ। ਹਾਲੇ ਸਿਰਫ 2 ਹਫ਼ਤੇ ਹੀ ਹੋਏ ਸੀ। ਇੱਕ ਉਮੀਦ ਬਾਕੀ ਸੀ, ਸ਼ਾਇਦ ਪ੍ਰੀਤ ਗਰਭਵਤੀ ਹੋ ਜਾਵੇ। ਉਸ ਦੇ ਘਰ ਵਾਲੇ ਨੂੰ 1 ਮਹੀਨਾ ਹੋਇਆ ਸੀ ਤੇ ਕੁਝ ਦਿਨ ਬੀਤੇ ਉਹ ਉਸ ਦੇ ਨਾਲ ਸੀ। ਉਸ ਨੂੰ ਇਹ ਸੀ ਕਿ ਮੈਂ ਮਾਂ ਬਣਨ ਵਾਲੀ ਹਾਂ, ਕਿਉਂਕਿ ਜਦੋਂ ਤੋਂ ਘਰ ਵਾਲਾ ਵਾਪਸ ਗਿਆ ਸੀ, ਉਸ ਤੋਂ 2-3 ਦਿਨ ਪਹਿਲਾਂ ਉਹ ਉਸ ਦੇ ਨਾਲ ਸੀ। ਪਰ ਜਦੋਂ ਵਾਪਸ ਗਿਆ, ਉਸ ਤੋਂ 2-3 ਬਾਅਦ ਖਬਰ ਆਈ ਕਿ ਉਹ ਇਸ ਦੁਨੀਆ ਵਿੱਚ ਨਹੀਂ ਸੀ। ਇਸ ਲਈ ਪ੍ਰੀਤ ਕੋਲ ਇੱਕ ਉਮੀਦ ਸੀ। ਰਾਤ ਨੂੰ ਉਸ ਦਾ ਜੇਠ ਫੇਰ ਚਾਦਰ ਲੈ ਕੇ ਆਇਆ ਤੇ ਕਹਿਣ ਲੱਗਾ, ਇਸ ਨੂੰ ਵਿਛਾ ਲੈ। ਮੈਂ ਉਸ ਨੂੰ ਕਿਹਾ, ਤੁਸੀਂ ਵਾਪਸ ਕਿਉਂ ਲੈ ਗਏ ਸੀ? ਤਾਂ ਕਹਿਣ ਲੱਗਿਆ, ਜਿਸ ਦੁਕਾਨ ਤੋਂ ਲਈ ਸੀ, ਇੱਕ ਦੋਸਤ ਨੇ ਕਿਹਾ ਸੀ ਕਿ ਮੈਂ ਵੀ ਉਸ ਤੋਂ ਲਈ ਸੀ, ਪਰ ਮੈਨੂੰ ਉਸ ਨੇ ਮਹਿੰਗੀ ਲਾ ਦਿੱਤੀ। ਮੈਂ ਉਸ ਨੂੰ ਕਹਿਣ ਚਲਾ ਗਿਆ ਸੀ ਤੇ ਫੇਰ ਉਸ ਨੇ ਮੈਨੂੰ 300 ਰੁਪਏ ਵਾਪਸ ਕੀਤੇ। ਹੁਣ ਤੂੰ ਜਾ ਕੇ ਸੌਂ ਜਾ, ਕੋਈ ਦਿੱਕਤ ਨਹੀਂ। ਉਹੀ ਹੋਇਆ ਜਿਸ ਦਾ ਮੈਨੂੰ ਅੰਦਾਜ਼ਾ ਸੀ। ਮੈਂ ਫੇਰ ਚਾਦਰ ਵਿਛਾ ਲਈ ਤੇ ਸੌਂ ਗਈ। ਸਵੇਰੇ ਮੇਰੀ ਅੱਖ ਖੁੱਲ੍ਹੀ, ਮੇਰੀ ਸਿਹਤ ਬਹੁਤ ਖਰਾਬ ਹੋ ਰਹੀ ਸੀ। ਮੈਨੂੰ ਲੱਗ ਰਿਹਾ ਸੀ ਮੈਂ ਮਾਂ ਬਣਨ ਵਾਲੀ ਹਾਂ ਤੇ ਫਿਰ ਮੈਨੂੰ ਚੱਕਰ ਆ ਰਹੇ ਸੀ ਅਤੇ ਸਰੀਰ ਵਿੱਚ ਦਰਦ ਵੀ ਹੋ ਰਿਹਾ ਸੀ। ਪਰ ਮੈਂ ਜਦੋਂ ਸਵੇਰੇ ਨਾਸ਼ਤਾ ਬਣਾ ਰਹੀ ਸੀ, ਜੇਠ ਨੇ ਫੇਰ ਤੋਂ ਚਾਦਰ ਵਾਪਸ ਮੰਗ ਲਈ। ਮੈਂ ਹੈਰਾਨ ਰਹਿ ਗਈ ਸੀ ਤੇ ਉਹਨਾਂ ਨੂੰ ਪੁੱਛਣਾ ਚਾਹੁੰਦੀ ਸੀ। ਉਹਨਾਂ ਨੇ ਕਿਹਾ, ਮੇਰੇ ਕੋਲ ਸਮਾਂ ਨਹੀਂ, ਛੇਤੀ ਮੈਨੂੰ ਵਾਪਸ ਕਰ। ਮੈਂ ਜਲਦੀ ਨਾਲ ਵਾਪਸ ਕਰ ਦਿੱਤੀ ਤੇ ਕੁਝ ਵੀ ਨਾ ਕਿਹਾ। ਉਹ ਬਾਜ਼ਾਰ ਚਲੇ ਗਏ ਤੇ ਕਹਿਣ ਲੱਗੇ, ਮੈਨੂੰ ਬਹੁਤ ਕੰਮ ਹੈ, ਤੂੰ ਆਪਣਾ ਧਿਆਨ ਰੱਖ।
ਮੈਂ ਸੋਚਿਆ ਸੀ ਕੀ ਹੋ ਰਿਹਾ ਹੈ, ਕਦੀ ਵਾਪਸ ਦਿੰਦੇ ਨੇ ਤੇ ਕਦੀ ਲੈਂਦੇ ਨੇ, ਪਰ ਕਈ ਲੋਕਾਂ ਦੀ ਆਦਤ ਹੁੰਦੀ ਹੈ, ਜੋ ਚਾਦਰ ਲਿੱਤੀ ਸੀ ਰੱਖ ਲੈਣੀ ਸੀ, 100 ਰੁਪਏ ਵਿੱਚ ਕੀ ਫਰਕ ਪੈਂਦਾ ਹੈ। ਪਰ ਮੇਰੇ ਜੇਠ ਨੂੰ ਕੌਣ ਸਮਝਾਉਂਦਾ। ਮੇਰੀ ਸਿਹਤ ਬਹੁਤ ਖਰਾਬ ਸੀ। ਮੈਂ ਮਾਂ ਬਣਨ ਵਾਲੀ ਸੀ ਕਿਉਂਕਿ ਮੈਨੂੰ ਯਕੀਨ ਹੋ ਗਿਆ ਸੀ ਮੇਰੇ ਘਰ ਵਾਲੇ ਦੀ ਕੋਈ ਨਿਸ਼ਾਨੀ ਨਹੀਂ ਸੀ। ਮੈਂ ਸੋਚ ਲਿਆ ਸੀ ਜੇ ਪੁੱਤ ਹੋਇਆ ਤਾਂ ਉਸ ਦਾ ਨਾਂ ਆਪਣੇ ਘਰ ਵਾਲੇ ਦੇ ਨਾਂ 'ਤੇ ਰੱਖਾਂਗੀ। ਉਸ ਦੇ ਜੇਠ ਦੀ ਰੋਜ਼ ਦੀ ਆਦਤ ਬਣ ਗਈ ਸੀ। ਰੋਜ਼ ਸਵੇਰੇ ਚਾਦਰ ਦਿੰਦੇ ਅਤੇ ਰਾਤ ਨੂੰ ਵਿਛਾਉਣ ਦਿੰਦੇ ਅਤੇ ਸਵੇਰੇ ਮੰਗ ਲੈਂਦੇ। ਮੈਂ ਸੁਣਿਆ ਸੀ ਕਿ ਜਦੋਂ ਔਰਤ ਮਾਂ ਬਣਨ ਵਾਲੀ ਹੁੰਦੀ ਤਾਂ ਉਸ ਨੂੰ ਬਹੁਤ ਨੀਂਦ ਆਉਂਦੀ, ਇਸ ਲਈ ਮੇਰਾ ਦਿਮਾਗ ਇਹਨਾਂ ਚੀਜ਼ਾਂ ਵਿੱਚ ਲੱਗਿਆ ਹੋਇਆ ਸੀ। ਪਰ ਇੱਕ ਹਫ਼ਤੇ ਬਾਅਦ ਉਹ ਵੀ ਉਮੀਦ ਟੁੱਟ ਗਈ। ਮੈਨੂੰ ਬਹੁਤ ਦੁੱਖ ਹੋਇਆ, ਮੈਂ ਮਾਂ ਬਣਨ ਵਾਲੀ ਨਹੀਂ ਸੀ। ਮੈਂ ਬਹੁਤ ਰੋ ਰਹੀ ਸੀ। ਜੇਠ ਨੇ ਕਿਹਾ, ਕਿਉਂ ਰੋ ਰਹੀ ਹੈ? ਮੈਂ ਉਹਨਾਂ ਨੂੰ ਕੁਝ ਨਾ ਕਿਹਾ ਤਾਂ ਕਹਿਣ ਲੱਗੇ, ਲੱਗਦਾ ਹੈ ਤੈਨੂੰ ਆਪਣੇ ਘਰ ਵਾਲੇ ਦੀ ਯਾਦ ਆ ਰਹੀ ਹੈ। ਉਸ ਨੇ ਬੜੇ ਅਜੀਬ ਤਰੀਕੇ ਦੇ ਨਾਲ ਪ੍ਰੀਤ ਦਾ ਹੱਥ ਫੜਿਆ। ਪ੍ਰੀਤ ਨੂੰ ਬਹੁਤ ਅਜੀਬ ਲੱਗ ਰਿਹਾ ਸੀ। ਫਿਰ ਉਹ ਹੱਸਦਾ ਹੋਇਆ ਆਪਣੇ ਕਮਰੇ ਵਿੱਚ ਚਲਾ ਗਿਆ। ਪ੍ਰੀਤ ਉਸ ਦੇ ਮੂੰਹ ਵੱਲ ਦੇਖਦੀ ਰਹਿ ਗਈ ਅਤੇ ਪੂਰੀ ਤਰ੍ਹਾਂ ਹੈਰਾਨ ਸੀ ਕਿ ਜੇ ਮੈਂ ਮਾਂ ਬਣਨ ਵਾਲੀ ਨਹੀਂ, ਫਿਰ ਮੈਨੂੰ ਨੀਂਦ ਕਿਉਂ ਆਉਂਦੀ? ਮੇਰੇ ਪੂਰੇ ਸਰੀਰ ਵਿੱਚ ਕਿਉਂ ਦਰਦ ਸੀ? ਕਿਉਂਕਿ ਉਹ ਤਾਂ ਇਹੀ ਸਮਝ ਰਹੀ ਸੀ ਕਿ ਇਹ ਸਭ ਕੁਝ ਇਸੇ ਕਰਕੇ ਹੋ ਰਿਹਾ ਹੈ, ਪਰ ਇੰਨੀ ਸਿਹਤ ਖਰਾਬ ਕਿਉਂ? ਉਹ ਕਹਿੰਦੀ ਵੀ ਕਿਸ ਨੂੰ ਕਿ ਮੈਨੂੰ ਡਾਕਟਰ ਕੋਲ ਲੈ ਜਾਓ। ਜੇਠ ਨੂੰ ਕਹਿੰਦੀ ਤਾਂ ਅਜੀਬ ਲੱਗਦਾ ਅਤੇ ਜੇ ਤਾਏ ਨੂੰ ਕਹਿੰਦੀ ਤਾਂ ਸ਼ਰਮ ਆਉਂਦੀ ਸੀ। ਸੋਚਦੀ ਸੀ ਜੇ ਘਰ ਵਾਲਾ ਹੁੰਦਾ ਤਾਂ ਉਸ ਨੂੰ ਹੀ ਕਹਿੰਦੀ। ਹੁਣ ਉਸ ਤੋਂ ਘਰ ਦਾ ਕੰਮ ਵੀ ਨਹੀਂ ਹੁੰਦਾ ਸੀ। ਇੱਕ ਦਿਨ ਘਰ ਕੋਈ ਨਹੀਂ ਸੀ। ਉਸ ਦੇ ਗੁਆਂਢ ਦੀ ਔਰਤ ਆਈ। ਪ੍ਰੀਤ ਨੇ ਉਸ ਨੂੰ ਸਭ ਕੁਝ ਦੱਸ ਦਿੱਤਾ। ਉਸ ਨੇ ਕਿਹਾ, ਤੇਰੀ ਹਾਲਤ ਬਹੁਤ ਖਰਾਬ ਹੈ, ਲੱਗ ਰਿਹਾ ਤੂੰ ਬਿਮਾਰ ਹੈ, ਤੂੰ ਮੇਰੇ ਨਾਲ ਚੱਲ। ਉਹ ਉਸ ਨੂੰ ਡਾਕਟਰ ਕੋਲ ਲੈ ਗਈ ਤੇ ਜਦੋਂ ਡਾਕਟਰ ਨੇ ਚੈੱਕ ਕੀਤਾ, ਉਸ ਨੇ ਕਿਹਾ, ਤੁਸੀਂ ਮਾਂ ਬਣਨ ਵਾਲੇ ਹੋ। ਡਾਕਟਰ ਦੀ ਗੱਲ ਸੁਣ ਕੇ ਪ੍ਰੀਤ ਹੈਰਾਨ ਹੋ ਗਈ ਸੀ। ਪ੍ਰੀਤ ਨੇ ਕਿਹਾ, ਮੇਰਾ ਘਰ ਵਾਲਾ ਇਸ ਦੁਨੀਆ 'ਚ ਨਹੀਂ, ਇਹ ਕਿੱਦਾਂ ਹੋ ਸਕਦਾ ਹੈ? ਪ੍ਰੀਤ ਉਸ ਦੀਆਂ ਗੱਲਾਂ ਤੇ ਬਹੁਤ ਜ਼ਿਆਦਾ ਹੈਰਾਨ ਸੀ। ਡਾਕਟਰ ਨੇ ਉਸ ਨੂੰ ਕੁਝ ਤਰੀਕਾਂ ਪੁੱਛੀਆਂ। ਮੈਂ ਸਭ ਦੱਸ ਦਿੱਤਾ ਤੇ ਉਸਨੇ ਕਿਹਾ ਕਿ ਹੋ ਸਕਦਾ ਹੈ ਤੈਨੂੰ ਤਰੀਕ ਯਾਦ ਕਰਨ ਵਿੱਚ ਕੋਈ ਗਲਤੀ ਹੋਵੇ। ਪ੍ਰੀਤ ਨੇ ਬੜੀ ਵਾਰੀ ਹਿਸਾਬ ਲਾਇਆ, ਪਰ ਇਹ ਬੱਚਾ ਉਸ ਦੇ ਘਰ ਵਾਲੇ ਦਾ ਨਹੀਂ ਸੀ। ਉਸ ਨੇ ਡਾਕਟਰ ਨੂੰ ਝੂਠ ਕਹਿ ਦਿੱਤਾ ਕਿ ਬਦਨਾਮੀ ਨਾ ਹੋਵੇ, ਕਿਉਂਕਿ ਮੁਹੱਲੇ ਦੀ ਇੱਕ ਔਰਤ ਵੀ ਉਸ ਦੇ ਨਾਲ ਸੀ ਜੋ ਹਮੇਸ਼ਾ ਹੀ ਉਸ ਡਾਕਟਰ ਕੋਲ ਜਾਂਦੀ ਸੀ। ਉਸ ਸਮੇਂ ਤਾਂ ਉਹ ਬਾਹਰ ਸੀ, ਪਰ ਉਹ ਪ੍ਰੀਤ ਬਾਰੇ ਪੁੱਛ ਵੀ ਸਕਦੀ ਸੀ। ਪ੍ਰੀਤ ਨੇ ਕਿਹਾ, ਤੁਸੀਂ ਸਹੀ ਕਹਿ ਰਹੇ ਹੋ, ਸ਼ਾਇਦ ਮੈਨੂੰ ਤਰੀਕ ਯਾਦ ਨਹੀਂ। ਉਹਨਾਂ ਨੇ ਮੈਨੂੰ ਕੁਝ ਦਵਾਈਆਂ ਲਿਖ ਕੇ ਦਿੱਤੀਆਂ ਤੇ ਕਿਹਾ, ਆਪਣਾ ਧਿਆਨ ਰੱਖੋ, ਤੁਹਾਨੂੰ ਆਪਣਾ ਬਹੁਤ ਧਿਆਨ ਰੱਖਣਾ ਪੈਣਾ ਹੈ। ਪਰ ਮੈਂ ਸੋਚ ਕੇ ਹੈਰਾਨ ਸੀ, ਇਹ ਬੱਚਾ ਕਿਸ ਦਾ ਹੈ ਤੇ ਮੇਰੇ ਨਾਲ ਕੀ ਹੋ ਰਿਹਾ ਹੈ। ਜਦੋਂ ਤੋਂ ਮੇਰਾ ਘਰ ਵਾਲਾ ਇਸ ਦੁਨੀਆ 'ਚੋਂ ਗਿਆ, ਇੱਕ ਹਰਕਤ ਮੇਰੇ ਨਾਲ ਅਜੀਬ ਹੋ ਰਹੀ ਸੀ, ਸ਼ਾਇਦ ਜਿਸ ਦਾ ਸੰਬੰਧ ਮੇਰੇ ਜੇਠ ਨਾਲ ਸੀ। ਇੱਕ ਤਾਂ ਮੈਨੂੰ ਨੀਂਦ ਬਹੁਤ ਆਉਂਦੀ ਸੀ ਅਤੇ ਦੂਜੀ ਉਹ ਬੈੱਡ ਦੀ ਚਾਦਰ ਜਿਸ ਉੱਤੇ ਸੌਂ ਕੇ ਮੈਨੂੰ ਬੇਹੋਸ਼ੀ ਹੋ ਜਾਂਦੀ ਸੀ। ਮੈਂ ਇੱਦਾਂ ਸਕੂਨ ਦੀ ਨੀਂਦ ਕਿੱਦਾਂ ਸੌਂ ਸਕਦੀ ਸੀ, ਕਿਉਂਕਿ ਮੇਰਾ ਹਮਸਫਰ ਤਾਂ ਇਸ ਦੁਨੀਆ ਤੋਂ ਚਲਾ ਗਿਆ ਸੀ। ਮੈਂ ਇੰਨੀ ਗੂੜ੍ਹੀ ਨੀਂਦ ਕਿੱਦਾਂ ਸੌਂਦੀ ਸੀ? ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਸੀ, ਜਿਸ ਬਾਰੇ ਹੁਣ ਮੈਨੂੰ ਪਤਾ ਕਰਨਾ ਸੀ। ਤੇ ਮੈਂ ਸੋਚ ਲਿਆ ਸੀ ਮੈਨੂੰ ਕੀ ਕਰਨਾ ਹੈ। ਜੋ ਵੀ ਮੈਂ ਕਰ ਰਹੀ ਸੀ, ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਇੱਕ ਦਿਨ ਮੈਂ ਕੀ ਕੀਤਾ, ਆਪਣੇ ਕਮਰੇ ਵਿੱਚ ਸੌਣ ਲਈ ਗਈ, ਪਰ ਮੈਂ ਜੇਠ ਦੀ ਦਿੱਤੀ ਹੋਈ ਚਾਦਰ ਬੈੱਡ 'ਤੇ ਨਹੀਂ ਵਿਛਾਈ। ਮੈਂ ਉਸ ਦਿਨ ਰੋਟੀ ਵੀ ਨਹੀਂ ਖਾਧੀ ਕਿ ਸ਼ਾਇਦ ਮੈਨੂੰ ਰੋਟੀ ਵਿੱਚ ਕੁਝ ਮਿਲਾ ਦਿੱਤਾ ਗਿਆ ਹੋਵੇ। ਮੈਂ ਸੋਚ ਕੇ ਹੈਰਾਨ ਸੀ, ਇਹ ਕੌਣ ਕਰੂਗਾ? ਫਿਰ ਉਸ ਰਾਤ ਮੈਨੂੰ ਜੇਠ ਨੇ ਚਾਦਰ ਦਿੱਤੀ। ਉਹ ਇੰਨੀ ਪੁਰਾਣੀ ਹੋ ਗਈ ਸੀ ਤੇ ਉਸ ਨੂੰ ਲਿਫਾਫੇ ਵਿੱਚ ਪਾ ਕੇ ਰੱਖਦਾ ਸੀ, ਜਿੱਦਾਂ ਨਵੀਂ ਹੋਵੇ। ਆਪਣੇ ਨਾਲ ਲੈ ਕੇ ਜਾਂਦਾ ਤੇ ਨਾਲ ਲੈ ਕੇ ਆਉਂਦਾ। ਉਸ ਨੇ ਮੈਨੂੰ ਕਿਹਾ ਕਿ ਇਸ ਨੂੰ ਵਿਛਾ ਲਾ। ਮੈਂ ਉਸ ਨੂੰ ਹਾਂ ਕਰ ਦਿੱਤੀ। ਮੈਂ ਉਹ ਚਾਦਰ ਨਹੀਂ ਵਿਛਾਈ ਤੇ ਬਿਸਤਰੇ ਤੇ ਸੌਂ ਗਈ। ਮੈਂ ਹੈਰਾਨ ਸੀ, ਅੱਜ ਮੈਨੂੰ ਨੀਂਦ ਨਹੀਂ ਆ ਰਹੀ ਸੀ। ਉਸ ਨੀਂਦ ਨਾਲ ਉਸ ਚਾਦਰ ਦਾ ਸੰਬੰਧ ਸੀ। ਇਹ ਮੇਰੇ ਨਾਲ ਹੋ ਕੀ ਰਿਹਾ ਸੀ? ਇੱਥੋਂ ਤੱਕ ਰਾਤ ਦੇ 1 ਵੱਜ ਗਏ ਸੀ ਤੇ ਮੈਂ ਚੁੱਪ ਸੀ। ਥੋੜ੍ਹੇ ਚਿਰ ਬਾਅਦ ਇੱਕ ਖੜਕਾ ਸੁਣਾਈ ਦਿੱਤਾ। ਮੈਨੂੰ ਲੱਗਿਆ ਮੇਰਾ ਜੇਠ ਪਾਣੀ ਪੀਣ ਆਇਆ ਹੋਣਾ, ਪਰ ਕੋਈ ਮੇਰੇ ਕਮਰੇ ਵਿੱਚ ਆ ਰਿਹਾ ਸੀ। ਰੌਸ਼ਨੀ ਨੇ ਸੌਣ ਦੀ ਐਕਟਿੰਗ ਕੀਤੀ। ਕੋਈ ਇਨਸਾਨ ਬੈੱਡ ਉੱਤੇ ਉਸ ਦੇ ਨਾਲ ਆ ਕੇ ਪੈ ਗਿਆ, ਉਸ ਦੇ ਸਰੀਰ ਤੇ ਹੱਥ ਫੇਰਨ ਲੱਗਾ। ਜਿੱਦਾਂ ਹੀ ਉਸ ਨੇ ਰੌਸ਼ਨੀ ਨੂੰ ਬਾਹਾਂ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਉਸ ਨੇ ਰੌਲਾ ਪਾ ਦਿੱਤਾ ਤੇ ਲਾਈਟ ਚਲਾ ਦਿੱਤੀ। ਜਦੋਂ ਵੇਖਿਆ ਤਾਂ ਉਸ ਦਾ ਜੇਠ ਉਸ ਕੋਲ ਬੈੱਡ ਤੇ ਸੀ। ਉਸ ਨੇ ਗੁੱਸੇ 'ਚ ਕਿਹਾ, ਤੂੰ ਚਾਦਰ ਕਿਉਂ ਨਹੀਂ ਵਿਛਾਈ? ਰੌਸ਼ਨੀ ਹੈਰਾਨ ਰਹਿ ਗਈ ਸੀ, ਉਹ ਕਿੱਦਾਂ ਦੀਆਂ ਗੱਲਾਂ ਕਰ ਰਹੇ ਸੀ। ਉਸ ਨਾਲ ਉਹ ਰੌਲਾ ਪਾਉਣ ਲੱਗ ਗਈ। ਰੌਸ਼ਨੀ ਨੇ ਕਿਹਾ, ਤੁਸੀਂ ਕੀ ਕਰ ਰਹੇ ਹੋ? ਘਬਰਾ ਗਿਆ। ਇੱਥੋਂ ਤੱਕ ਕਿ ਮੁਹੱਲੇ ਦੇ ਲੋਕਾਂ ਨੇ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਆਖਰ ਕੀ ਹੋ ਗਿਆ? ਉਹ ਔਰਤ ਅੰਦਰ ਆਈ ਤੇ ਉਸ ਦਾ ਘਰ ਵਾਲਾ ਵੀ ਨਾਲ ਸੀ। ਉਸ ਨਾਲ ਮੇਰੀ ਬਹੁਤ ਦੋਸਤੀ ਸੀ। ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ ਤੇ ਕਿਹਾ, ਪੁਲਿਸ ਨੂੰ ਬੁਲਾਓ, ਇਹ ਮੇਰੀ ਇੱਜ਼ਤ ਤੇ ਹਮਲਾ ਕਰ ਰਿਹਾ ਹੈ। ਉਹ ਲੋਕ ਹੈਰਾਨ ਹੋ ਗਏ ਸੀ। ਸਾਰਾ ਮੁਹੱਲਾ ਇਕੱਠਾ ਹੋ ਗਿਆ ਸੀ ਅਤੇ ਉਹਨਾਂ ਨੇ ਮੇਰੇ ਜੇਠ ਨੂੰ ਵੀ ਫੜ ਲਿਆ ਤੇ ਸਭ ਕਹਿ ਰਹੇ ਸੀ ਕਿ ਇਸ ਮੁਹੱਲੇ ਦੇ ਸਾਰੇ ਸ਼ਰੀਫ ਲੋਕ ਰਹਿੰਦੇ ਨੇ ਤੇ ਤੂੰ ਆਪਣੇ ਭਰਾ ਦੀ ਘਰਵਾਲੀ ਨਾਲ ਕੀ ਕਰ ਰਿਹਾ ਹੈ? ਰੌਸ਼ਨੀ ਉਸ ਔਰਤ ਨੂੰ ਸਭ ਕੁਝ ਦੱਸ ਰਹੀ ਸੀ ਕਿ ਮੈਂ ਮਾਂ ਬਣਨ ਵਾਲੀ ਹਾਂ ਤੇ ਮੈਨੂੰ ਨਹੀਂ ਪਤਾ ਇਸ ਦਾ ਪਿਓ ਕੌਣ ਹੈ। ਉਸ ਦੇ ਜੇਠ ਨੇ ਮੂੰਹ ਖੋਲ੍ਹਿਆ ਤੇ ਉਸ ਚਾਦਰ ਦੇ ਉੱਤੇ ਨੀਂਦ ਵਾਲੀ ਦਵਾਈ ਲਾਉਂਦਾ ਸੀ। ਜਦੋਂ ਦਵਾਈ ਰੌਸ਼ਨੀ ਦੇ ਨਾਲ ਸਾਹ ਦੇ ਨਾਲ ਚਲੀ ਜਾਂਦੀ ਤਾਂ ਉਹ ਬੇਹੋਸ਼ ਹੋ ਜਾਂਦੀ ਤੇ ਉਹ ਪੂਰੀ ਰਾਤ ਉਸ ਕੋਲ ਰਹਿੰਦਾ। ਇਹ ਸੁਣ ਕੇ ਰੌਸ਼ਨੀ ਉੱਚੀ ਉੱਚੀ ਰੋ ਰਹੀ ਸੀ ਅਤੇ ਉਹ ਸਵੇਰ ਹੋਣ ਤੋਂ ਬਾਅਦ ਕਮਰੇ ਤੋਂ ਬਾਹਰ ਨਿਕਲਦਾ। ਇਹ ਬੱਚਾ ਵੀ ਉਸ ਦਾ ਹੀ ਸੀ। ਸਭ ਲੋਕਾਂ ਨੇ ਕੰਨਾਂ ਨੂੰ ਹੱਥ ਲਾ ਕੇ ਤੌਬਾ ਕੀਤੀ, ਕੀ ਜ਼ਮਾਨਾ ਆ ਗਿਆ, ਤੇ ਕਹਿਣ ਲੱਗੇ ਦੋਨਾਂ ਦਾ ਵਿਆਹ ਕਰ ਦੋ। ਪਰ ਰੌਸ਼ਨੀ ਨੇ ਰੌਲਾ ਪਾ ਦਿੱਤਾ ਤੇ ਆਪਣੇ ਤਾਏ ਨੂੰ ਬੁਲਾ ਲਿਆ ਕਿ ਮੈਂ ਖੁਦਕੁਸ਼ੀ ਕਰ ਲਵਾਂਗੀ, ਪਰ ਮੈਂ ਇਸ ਨਾਲ ਵਿਆਹ ਨਹੀਂ ਕਰਵਾ ਸਕਦੀ। ਇਸ ਇਨਸਾਨ ਨੂੰ ਮੈਂ ਹਮੇਸ਼ਾ ਆਪਣੇ ਪਿਓ ਦਾ ਦਰਜਾ ਦਿੱਤਾ ਹੈ। ਉਸ ਦੇ ਤਾਏ ਨੇ ਕਿਹਾ ਕਿ ਹੁਣ ਚਾਹੇ ਤੇਰੀ ਤਾਈ ਕੁਝ ਵੀ ਕਵੇ, ਮੇਰੇ ਖਿਲਾਫ ਹੋਵੇ, ਪਰ ਮੈਂ ਤੈਨੂੰ ਇੱਥੇ ਨਹੀਂ ਛੱਡਾਂਗਾ। ਪ੍ਰੀਤ ਉਹਨਾਂ ਦੇ ਨਾਲ ਚਲੀ ਗਈ ਤੇ ਇਸ ਦੁਨੀਆ ਵਿੱਚ ਉਸ ਦਾ ਬੱਚਾ ਵੀ ਆ ਗਿਆ। ਇੱਕ ਧੀ ਨੂੰ ਜਨਮ ਦਿੱਤਾ। ਉਸ ਦੀ ਜ਼ਿੰਦਗੀ ਨਰਕ ਹੋ ਗਈ ਸੀ। ਫਿਰ ਇੱਕ ਦਿਨ ਕੁਝ ਅਜਿਹਾ ਹੋਇਆ ਕਿ ਉਹ ਹੈਰਾਨ ਰਹਿ ਗਈ। ਉਸ ਦਾ ਘਰ ਵਾਲਾ ਅਚਾਨਕ ਉਸ ਦੇ ਕੋਲ ਆ ਗਿਆ। ਪ੍ਰੀਤ ਉਸ ਨੂੰ ਦੇਖ ਕੇ ਹੈਰਾਨ ਹੋ ਗਈ ਸੀ ਅਤੇ ਸ਼ਾਇਦ ਪਰਮਾਤਮਾ ਨੇ ਉਸ ਨਾਲ ਇਨਸਾਫ ਕਰ ਦਿੱਤਾ ਸੀ। ਉਸ ਨੂੰ ਦੇਖ ਕੇ ਉਹ ਹੈਰਾਨ ਹੋਈ ਤਾਂ ਉਹ ਸਮਝ ਗਿਆ ਕਿ ਉਸ ਦੀ ਔਲਾਦ ਹੈ। ਕਿੰਨੀ ਦੇਰ ਉਹ ਰੋਂਦੇ ਰਹੇ। ਦਰਅਸਲ ਉਹ ਮਰਿਆ ਨਹੀਂ ਸੀ, ਹਸਪਤਾਲ ਵਿੱਚ ਸੀ ਤੇ ਕੋਮਾ ਵਿੱਚ ਚਲਾ ਗਿਆ ਸੀ। ਕਿਸੇ ਨੂੰ ਪਤਾ ਨਹੀਂ ਸੀ ਕੌਣ ਹੈ, ਇਸ ਲਈ ਕਿਸੇ ਨੇ ਉਸ ਦੇ
ਘਰ ਵਾਲਿਆਂ ਨੂੰ ਨਹੀਂ ਦੱਸਿਆ। ਉਸ ਨੂੰ ਇੱਕ ਸਾਲ ਬਾਅਦ ਹੋਸ਼ ਆਇਆ ਤਾਂ ਉਹ ਸਿੱਧਾ ਪ੍ਰੀਤ ਦੇ ਕੋਲ ਪਹੁੰਚਿਆ ਸੀ। ਪ੍ਰੀਤ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਕਿ ਉਸ ਨਾਲ ਕੀ ਕੁਝ ਹੋਇਆ। ਪ੍ਰੀਤ ਦੇ ਘਰ ਵਾਲੇ ਨੇ ਕਿਹਾ ਕਿ ਉਹ ਸਾਰੀ ਜ਼ਿੰਦਗੀ ਆਪਣੇ ਭਰਾ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖੇਗਾ ਅਤੇ ਬਸ ਉਹ ਦੋਨੋਂ ਹੀ ਇਕੱਠੇ ਰਹਿਣਗੇ ਤੇ ਉਸ ਨੂੰ ਕਿਹਾ ਤੂੰ ਫਿਕਰ ਨਾ ਕਰ। ਹੁਣ ਪ੍ਰੀਤ ਆਪਣੇ ਘਰ ਵਾਲੇ ਨਾਲ ਬਹੁਤ ਖੁਸ਼ ਹੈ ਤੇ ਉਹਨਾਂ ਦਾ ਬੱਚਾ ਵੀ ਉਹਨਾਂ ਦੇ ਨਾਲ ਹੈ।